ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ ਲਖਵਿੰਦਰ ਸਿੰਘ ਸਿੱਧੂ ਦੀ ਰਿਸ਼ਤੇ। ਪਿੱਤੀ ਰਾਣੇ, ਹੁਣ ਇੱਕ ਮਿੱਠੀ ਤਾਂ ਦੇ। ਨਵੰਬਰ ਦੀ ਕੋਸੀ ਕੋਸੀ ਧੁੱਪ, ਨਿਰਮਲ ਆਕਾਸ਼, ਸੰਭਰਿਆ ਸੂਰਿਆ ਨਾਨਕਿਆਂ ਦਾ ਖੁੱਲ੍ਹਾ ਵਿਹੜਾ, ਨਵੇਂ ਨਕੋਰ ਕੱਪੜੇ ਤੇ ਬੂਟੀਆਂ ਵਾਲੇ ਬੂਟ, ਨਿੱਕੇ ਨਿੱਕੇ ਘੁੰਗਰੂਆਂ ਵਾਲੇ ਛਣ ਛਣ ਕਰਦੇ ਚਾਂਦੀ ਦੇ ਸਗਲੇ, ਲਾਲ ਫੁੱਲਾਂ ਵਾਲਾ ਰੇਸ਼ਮੀ ਝੱਗਾ, ਕੂਲੇ ਸੁਨਹਿਰੀ ਵਾਲਾਂ ਦੀ ਗੁੱਤ ਕਰਕੇ ਕੀਤੇ ਜੂੜੇ ਦੁਆਲੇ ਲੋਗੜੀ ਦਾ ਫੁੱਲ, ਅੱਖਾਂ ਵਿੱਚ ਸੁਰਮਾ, ਮੱਥੇ ਤੇ ਟਿੱਕਾ ਲਾਉਣ ਪਿੱਛੋਂ ਮਾਸੀ ਮੈਨੂੰ ਡੋਲਿਆਂ ਤੋਂ ਫੜ ਕੇ ਗੁੱਡੀ ਵਾਂਗ ਸ਼ਿੰਗਾਰੀ ਨੂੰ ਇਉਂ ਸਨੇਹ ਤੇ ਪ੍ਰਸ਼ੰਸਾ ਭਰੀਆਂ ਅੱਖਾਂ ਨਾਲ ਵੇਖਦੀ ਹੈ, ਜਿਵੇਂ ਕੋਈ ਚਿੱਤਰਕਾਰ ਆਪਣੇ ਸ਼ਾਹਕਾਰ ਚਿੱਤਰ ਨੂੰ ਮੁਕੰਮਲ ਕਰਕੇ ਆਖਰੀ ਛੋਹਾਂ ਲਾਉਣ ਪਿੱਛੋਂ ਵੇਖਦਾ ਹੈ। ਮਿਸ਼ਰੀ ਵਰਗੇ ਬੋਲ ਉਸਦੇ ਪਪੀਸੀਆਂ ਵਰਗੇ ਬੁੱਲ੍ਹਾਂ 'ਚੋਂ ਝਰਦੇ ਹਨ ਤੇ ਉਹ ਮੈਨੂੰ ਆਪਣੀਆਂ ਕੂਲੀਆਂ ਰੇਸ਼ਮੀ ਬਾਹਾਂ 'ਚ ਘੁੱਟ ਲੈਂਦੀ ਹੈ। ਉਸਦੇ ਕੋਸੇ ਗਾਜਰੀ ਬੁੱਲ੍ਹ ਮੇਰੀ ਗੋਬਲੀ ਕੂਲੀ ਗੱਲ੍ਹ ਨਾਲ ਜੁੜ ਜਾਂਦੇ ਹਨ। ਉਸ ਦੀ ਜੱਫੀ 'ਚੋਂ ਨਿਕਲਣ ਲਈ ਮੈਂ ਤੁਰਲੀਆਂ ਮਾਰਦਾ ਹਾਂ। ਸਗਲਿਆਂ ਦੇ ਨਿੱਕੇ ਨਿੱਕੇ ਘੁੰਗਰੂ ਮੇਰੇ ਨਾਲ ਰਲ ਕੇ ਹੱਸਦੇ ਨੇ। ਮਾਸੀ ਮੈਨੂੰ ਹੋਰ ਜ਼ੋਰ ਨਾਲ ਘੁੱਟ ਲੈਂਦੀ ਹੈ। ਮੇਰੇ ਬੁੱਲ੍ਹ ਆਪਣੇ ਆਪ ਉਸ ਦੀ ਗੱਲ੍ਹ ਨਾਲ ਜੁੜ ਜਾਂਦੇ ਹਨ। ਆਪਣੀਆਂ ਨਿੱਕੀਆਂ ਨਿੱਕੀਆਂ ਬਾਹਾਂ ਮੈਂ ਉਸ ਦੀ ਕੂੰਜ ਵਰਗੀ ਗਰਦਨ ਦੁਆਲੇ ਵਲ ਲੈਂਦਾ ਹਾਂ। ਉਹ ਵੀ ਮੇਰੇ ਵਾਂਗ ਖਿੜਖਿੜਾ ਕੇ ਹੱਸਣ ਲੱਗ ਪੈਂਦੀ ਹੈ। ਜਾਪਦਾ ਉਸਦੇ ਵੀ ਸਾਰੇ ਸਰੀਰ 'ਚ ਝੁਣਝੁਣੀਆਂ ਛਿੜ ਗਈਆਂ ਹੋਣ। ਉਸਦੇ ਨਸੂੜੇ ਰੰਗ ਉੱਪਰ ਗੁਲਾਬ ਖਿੜਦੇ ਹਨ। ਮੋਤੀਆਂ ਵਰਗੇ ਦੰਦਾਂ 'ਚੋਂ ਹਾਸੇ ਦੀਆਂ ਫੁੱਲਝੜੀਆਂ ਫੁੱਟਦੀਆਂ ਹਨ। ਸਾਡੇ ਦੋਨਾਂ ਦੇ ਛਣਕਦੇ ਹਾਸੇ ਵਿੱਚ ਕੋਲ ਬੈਠੀ ਮਾਂ ਦਾ ਹਾਸਾ ਵੀ ਰਲ ਜਾਂਦਾ। ਤੜਕੇ ਹੋਏ ਕੱਚ ਦੇ ਗਲਾਸ ਵਰਗਾ ਹਾਸਾ, ਪੱਤਝੜ ਦੇ ਸੁੱਕੇ ਪੱਤਿਆਂ ਦੀ ਖੜਖੜ ਵਰਗਾ ਹਾਸਾ। ਨਿੱਕੀ ਜਿਹੀ ਬੱਦਲੀ ਆਕਾਸ਼ ਵਿੱਚ ਚਮਕਦੇ ਸੂਰਜ ਨੂੰ ਢੱਕ ਲੈਂਦੀ ਹੈ। ਮੈਨੂੰ ਠੰਡ ਨਾਲ ਕਾਂਬੇ ਦੀ ਹਲਕੀ ਜਿਹੀ ਤੁੜਤੁੜੀ ਆਉਂਦੀ ਹੈ। ਮਾਸੀ ਲੂੰਬੜ ਦੀ ਜੱਤ ਵਰਗਾ ਸਵੈਟਰ ਮੇਰੇ ਗਲ ਪਾ ਦਿੰਦੀ ਹੈ। ਨਿੱਕੇ ਜਿਹੇ ਲੂੰਬੜ ਵਾਂਗ ਟਪੂਸੀਆਂ ਮਾਰਦਾ, ਘੁੰਗਰੂ ਛਣਕਾਉਂਦਾ ਮੈਂ ਭੱਜ ਜਾਂਦਾ। ਮਾਂ ਵੀ ਮੈਨੂੰ ਮਾਸੀ ਵਾਂਗ ਚੁੰਮਦੀ ਚਾਹੁੰਦੀ ਹੈ, ਪਿਆਰ ਕਰਨਾ ਚਾਹੁੰਦੀ ਹੈ। ਉਹ ਮੈਨੂੰ ਬੁਲਾਉਂਦੀ ਹੈ, "ਪਿੱਤੇ ਰਾਣੇ, ਮੈਨੂੰ ਨਹੀਂ ਦੇਣੀ ਮਿੱਠੀ?" ਪਰ ਮੈਨੂੰ ਮਾਂ ਤੋਂ ਸ਼ਰਮ ਆਉਂਦੀ ਹੈ। ਉਸ ਦੀ ਆਵਾਜ਼ ਵਿੱਚ ਮਾਸੀ ਦੀ ਆਵਾਜ਼ ਵਰਗੀ ਮਿਸ਼ਰੀ ਨਹੀਂ, ਉਸ ਦੇ ਤਣਾਅ ਭਰੇ ਚਿਹਰੇ ਤੇ ਮਾਸੀ ਵਰਗਾ ਖੇੜਾ ਨਹੀਂ, ਉਸ ਦੇ ਹਾਸੇ 'ਚ ਨਾ ਕਲੀਆਂ ਹਨ ਨਾ ਫੁੱਲਝੜੀਆਂ। ਫਿਰ ਵੀ ਸੰਗਦਾ ਸੰਗਦਾ ਉਸ ਕੋਲੇ ਚਲਿਆ ਜਾਂਦਾ ਹਾਂ। ਉਹ ਮੇਰੀਆਂ ਦੋਨੇ ਗੱਲ੍ਹਾਂ ਤੇ ਹੱਥ ਰੱਖ ਕੇ ਮੇਰਾ ਮੱਥਾ ਚੁੰਮਦੀ ਹੈ। ਉਹਦੇ ਹੱਥ ਮਾਸੀ ਵਰਗੇ ਕੂਲੇ ਨਹੀਂ, ਖਰਵੇ ਆ। ਕਾਲੀਆਂ ਕਾਲੀਆਂ ਲਕੀਰਾਂ ਵਾਲੇ ਨਹੁੰਆਂ ਵਿੱਚ ਕਾਲਖ ਜੰਮੀ ਪਈ ਆ।
ਨਾਨੀ ਮਾਂ ਕੋਲ ਪਈ ਖਾਲੀ ਪੀੜ੍ਹੀ ਤੇ ਆ ਬਹਿੰਦੀ ਹੈ। ਮਾਂ ਕੱਲ੍ਹ ਹੀ ਵੱਡੇ ਮਾਮੇ ਨਾਲ ਦਾਦਕਿਆਂ ਤੋਂ ਆਈ ਹੈ। ਮਾਂ ਤੇ ਨਾਨੀ ਗੱਲਾਂ ਕਰਦੀਆਂ ਹਨ, ਬੜੀਆਂ ਉਦਾਸ ਗੱਲਾਂ, ਹੌਂਕਿਆਂ ਨਾਲ ਭਰੀਆਂ ਗੱਲਾਂ, ਹੰਝੂਆਂ ਨਾਲ ਭਿੱਜੀਆਂ ਹੋਈਆਂ ਗੱਲਾਂ। ਕਾਲੇ ਪਰਛਾਵੇਂ ਵਰਗੀਆਂ ਦਿਲ ਵੇਦਕ ਚਿੰਤਾ ਵਾਲੀਆਂ ਗੱਲਾਂ, ਦਾਦੀ ਦੀਆਂ ਗੱਲਾਂ, ਜ਼ਖਮਾਂ ਤੇ ਲੂਣ ਛਿੜਕਣ ਵਾਲੀਆਂ ਗੱਲਾਂ, ਮਾਂ ਨੂੰ ਤੜਫਾਉਣ ਵਾਲੀਆਂ ਗੱਲਾਂ। ਕਦੇ ਮਾਂ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀਆਂ ਘਰਾਲਾਂ ਵਗਦੀਆਂ ਹਨ, ਕਦੇ ਨਾਨੀ ਦੀਆਂ ਅੱਖਾਂ ਦੇ ਹੜ੍ਹ ਬੇਕਾਬੂ ਹੋ ਜਾਂਦੇ ਹਨ। ਮਾਸੀ ਦੀਆਂ ਅੱਖਾਂ ਵੀ ਕਦੇ-ਕਦੇ ਗਿੱਲੀਆਂ ਹੋ ਜਾਂਦੀਆਂ ਹਨ, ਪਰ ਉਸਦੇ ਚਿਹਰੇ ਤੇ ਮਾਂ ਤੇ ਨਾਨੀ ਦੇ ਚਿਹਰਿਆਂ ਤੋਂ ਵੱਖਰਾ ਪ੍ਰਭਾਵ ਹੈ, ਜਿਸ ਵਿੱਚ ਲਾਚਾਰ, ਬੇਵੱਸ, ਬਾਗਵਾਦ ਦੀ ਥਾਂ ਇੱਟ ਦਾ ਜਵਾਬ ਪੱਥਰ ਨਾਲ ਦੇਣੇ ਵਰਗੇ ਵਿਦਰੋਹ ਦੀ ਗੁੱਸੇ ਭਰੀ ਬੇਚੈਨੀ ਹੈ। ਪਿੰਜਰੇ ਦੀਆਂ ਸਲਾਖਾਂ ਨਾਲ ਸਮਝੌਤਾ ਕਰਕੇ ਜੂਨ ਭੋਗਣ ਦੀ ਥਾਂ ਪਿੰਜਰੇ ਨੂੰ ਤੋੜਨ ਦੇ ਯਤਨ ਵਿੱਚ ਲਹੂ ਲੁਹਾਨ ਹੋਣ ਵਰਗੀ ਕਿਰਿਆਸ਼ੀਲਤਾ ਦੀ ਝਲਕ ਹੈ। ਜੇ ਮੈਂ ਤੇਰੀ ਥਾਂ ਹੁੰਦੀ ਜੱਸੀ, ਮੈਂ ਤਾਂ ਸੱਸ ਦੀ ਗੁੱਤਨੀ ਨੂੰ ਦੇ ਕੇ ਮਰੋੜਾ ਗੋਡਿਆਂ 'ਚ ਲੈ ਕੇ ਉਸ ਦਾ ਸਿਰ ਥਾਪੀਆਂ ਨਾਲ ਕੁੱਟਦੀ। ਕਚੀਚੀ ਵੱਟ ਕੇ ਇਹ ਗੱਲ ਕਹਿੰਦੀ ਮਾਸੀ ਖੜ੍ਹੀ ਹੋ ਜਾਂਦੀ ਹੈ। ਉਸ ਦੀਆਂ ਗੱਲਾਂ ਅੰਗਾਰਿਆਂ ਵਾਂਗ ਭਖ ਰਹੀਆਂ ਹਨ। ਤੂੰ ਹੀ ਛਿੱਤਰ ਖਾਈ ਜਾਨੀ ਐ ਚੁੱਪ ਕਰਕੇ, ਮੈਂ ਤਾਂ ਹੁਣ ਨੂੰ ਇੱਕ ਪਾਸਾ ਕਰ ਦਿੰਦੀ, ਜਾਂ ਉਹ ਨਹੀਂ ਜਾਂ ਫਿਰ ਮੈਂ ਨਹੀਂ। ਕਹਿੰਦੀ ਕਹਿੰਦੀ ਮਾਸੀ ਅੰਦਰ ਚਲੀ ਗਈ। ਮਾਂ ਤੇ ਨਾਨੀ ਲੰਮਾ ਹੌਕਾ ਲੈਂਦੀਆਂ ਤੇ ਉਸ ਨੂੰ ਅੰਦਰ ਜਾਂਦੀ ਨੂੰ ਵੇਖਦੀਆਂ ਹਨ। ਬੇਗਾਨਿਆਂ ਨਾਲ ਹੱਥ ਜੋੜਨ ਪਿੱਛੋਂ ਪਤਾ ਲੱਗਦਾ ਧੀਏ, ਕਿੰਨੀ ਵੀਹੀ ਸੌ ਹੁੰਦਾ। ਤੈਨੂੰ ਕੱਲ੍ਹ ਦੀ ਜਵਾਕੜੀ ਨੂੰ ਇਹਨਾਂ ਗੱਲਾਂ ਦਾ ਅਜੇ ਕੀ ਪਤਾ। ਨਾਨੀ ਦੇ ਦੁਖੀ ਦਿਲ ਚੋਂ ਨਿਕਲਿਆ ਲੰਮਾ ਹੌਕਾ ਮਾਸੀ ਦੀ ਨਿਆਣੀ ਗੱਲ ਤੇ ਹੱਸ ਰਿਹਾ ਪ੍ਰਤੀਤ ਹੁੰਦਾ। ਮਾਂ ਨਾਨੀ ਕੋਲੇ ਆਪਣੇ ਮਨ ਦਾ ਭਾਰ ਹੌਲਾ ਕਰਦੀ ਹੈ। ਉਹ ਮੇਰੀ ਦਾਦੀ ਦੀਆਂ ਗੱਲਾਂ ਦੱਸਦੀ ਹੈ ਨਾਨੀ ਨੂੰ। ਆਖੂਗੀ, ਤੈਥੋਂ ਮਹਾਰਾਜ ਜੀ ਪਠਾਨ ਤੋਂ ਅਸੀਂ ਅਖੰਡ ਪਾਠ ਨਹੀਂ ਕਰਵਾਉਣੇ। ਕੰਮ ਪਿਆਰਾ ਸਾਨੂੰ, ਚੰਮ ਨਹੀਂ ਪਿਆਰਾ। ਮੂੰਹ ਵੇਖਣ ਨੂੰ ਤਾਂ ਨਹੀਂ ਤੈਨੂੰ ਲਿਆਂਦੀ, ਕੰਮ ਕਰਿਆ ਕਰ ਸਾਰਾ। ਕੋਈ ਲੋੜ ਨਹੀਂ ਕੰਮ ਵਾਲਿਆਂ ਤੋਂ ਰੋਟੀ ਪਕਵਾਉਣ ਦੀ, ਭਾਂਡੇ ਮੰਜਵਾਉਣ ਦੀ, ਕੱਪੜੇ ਧੋਣ ਦੀ। ਮੇਰੇ ਗਈ ਤੋਂ ਸਾਰੀਆਂ ਕੰਮ ਵਾਲੀਆਂ ਹਟਾ ਦਿੱਤੀਆਂ। ਜਿਉਂ ਲੱਗਦੀ ਆਂ ਸਵੇਰੇ ਵੱਡੇ ਤੜਕੇ ਉੱਠ ਕੇ ਕੰਮ ਕਰਨ, ਅੱਧੀ ਰਾਤ ਹੋ ਜਾਂਦੀ ਆ ਤੁਰਦੀ ਫਿਰਦੀ ਨੂੰ। ਤਿੰਨ ਤਿੰਨ ਵੇਲੇ ਦਾ ਆਟਾ ਪੱਕਦਾ, ਪੰਜ ਪੰਜ ਸੇਰ। ਫਿਰ ਵਰਤਾਉਣ ਵੇਲੇ ਆਪ ਬਹਿ ਜੂ ਪਰਦਾਨ ਭਰ ਕੇ, ਸੀਰੀਆਂ ਪਾਲੀਆਂ ਨੂੰ ਬਾਜਰੇ ਦੀਆਂ, ਬਾਕੀ ਟੱਬਰ ਨੂੰ ਕਣਕ ਦੀਆਂ। ਇੱਕ ਦਿਨ ਦੋ ਰੋਟੀਆਂ ਬਚੀਆਂ, ਮੈਂ ਹਜੇ ਰੋਟੀ ਖਾਣੀ ਸੀ, ਜਾਣ ਬੁੱਝ ਕੇ ਕੁੱਤੇ ਨੂੰ ਪਾ ਦਿੱਤੀਆਂ ਚੱਕ ਕੇ। ਪਿੱਛੋਂ ਬਨਾਸ ਮਾਰ ਕੇ ਕਹਿੰਦੀ, ਹਾਏ ਕੁੜੇ ਬਹੂ, ਤੂੰ ਤਾਂ ਮੈਨੂੰ ਯਾਦ ਹੀ ਨਹੀਂ ਰਹੀ। ਖਾਣੀ ਆ ਤਾਂ ਲੱਪ ਕੁ ਆਟਾ ਗੁੰਨ ਲੈ, ਹੋਰ ਪਕਾ ਲੈ। ਮੈਨੂੰ ਬਹੁਤ ਗੁੱਸਾ ਆਇਆ। ਅੱਧੀ ਰਾਤ ਮੈਂ ਹੁਣ ਆਟਾ ਗੁੰਨ੍ਹਣ ਬੈਠਾਂ, ਭੁੱਖੀ ਭਾਣੀ ਜਾ ਡਿੱਗੀ ਮੰਜੇ ਤੇ, ਮੂੰਹ ਸਿਰ ਵਲੇਟ ਕੇ। ਸਾਰੀ ਰਾਤ ਨੀਂਦ ਨਹੀਂ ਆਈ, ਰੋਂਦੀ ਨੂੰ ਦਿਨ ਚੜ੍ਹ ਗਿਆ।
ਹਾਏ ਨੀ ਡੈਣੇ, ਤੇਰੇ ਪੈ ਜਾਣ ਕੀੜੇ, ਮੇਰੀ ਧੀ ਟੁੱਕ ਦੀ ਬੁਰਕੀ ਤੋਂ ਵੀ ਸਸਤੀ ਕਰਤੀ, ਭਰਾਵਾਂ ਪਿੱਟ ਗਏ। ਗੁੱਸੇ ਨਾਲ ਨਾਨੀ ਦੀਆਂ ਅੱਖਾਂ ਗਿੱਲੀਆਂ ਹੋ ਜਾਂਦੀਆਂ। ਫਿਰ ਨਿੱਤ ਬਹਿ ਜੂ ਆਪਦੀਆਂ ਟੂਮਾਂ ਗਿਣਨ। ਆਖੂ, ਤੇਰੀਆਂ ਆ ਫੂਕ ਮਾਰੇ ਟੁੱਟਦੀਆਂ, ਮੇਰੀਆਂ ਦੇਖ, 50 ਤੋਲਿਆਂ ਦਾ ਹੱਸ, 40 ਦਾ ਰਾਣੀ ਹਾਰ, 35 ਦਾ ਨੌ ਲੜੀਆਂ ਹਾਰ, 30 ਦੀ ਕੈਂਠੀ, 20 ਦੀ ਸ਼ਿੰਗਾਰ ਪੱਟੀ, 15 ਦੀ ਸੱਗੀ ਫੁੱਲ, ਟਿੱਕਾ, ਪਾਸਾ, ਝੂਮਰ, ਕਾਂਟੇ, ਕੋਕਰੂ, ਮੁਰਕੀਆਂ। ਆਹ ਦੇਖ ਬਾਲੀਆਂ, ਬਾਲੇ, ਡੰਡੀਆਂ, ਝੁਮਕੇ, ਟੀਲੀਆਂ, ਲੌਂਗ, ਨੱਥ ਮਛਲੀਆਂ, ਛੱਲੇ ਛਾਪਾਂ, ਪਿਓਗਲਾਂ, ਆਰਸੀ, ਰਤਨ ਚੌਂਕ, ਪਹੁੰਚੀਆਂ, ਗੋਖੜੂ, ਕੜੇ, ਗਜ਼ਰੇ, ਬੰਦ, ਚੂੜੀਆਂ, ਪਰੀਬੰਦ, ਬਾਜ਼ੂਬੰਦ, ਕਮਰਬੰਦ, ਪੰਜੇਬਾਂ, ਝਾਂਜਰਾਂ, ਪਟੜੀਆਂ, ਛਣਕਣੇ, ਸਗਲੇ, ਪਾਇਲ, ਗੁਲਸ਼ਨ ਪੱਟੀ, ਦੂਰੀਆਂ ਦੂਰੀਆਂ ਤੀਹਰੀਆਂ ਤੀਹਰੀਆਂ ਟੂਮਾਂ, ਇਹਨਾਂ ਸਾਰਿਆਂ ਦਾ ਭਾਰ 15 ਸੇਰ ਸੀ। ਤੇਰੀਆਂ ਦਾ ਭਾਰ ਤਾਂ ਪੰਜਵਾਂ ਹਿੱਸਾ ਵੀ ਨਹੀਂ। ਬੋਲਣ ਨੂੰ ਮਰਦੀ ਆ ਵੱਡੇ ਬਖਤਾਵਰਾਂ ਦੀ ਧੀ। ਹੋਰ ਤੇਰੇ ਨਾਲ ਪਿੰਡ ਲਵਾ ਦਿੰਦੇ ਭੁੱਖੜੇ। ਮਰਨ ਲੱਗੀ ਸਾਰਾ ਹਿੱਕ ਤੇ ਧਰ ਕੇ ਲੈ ਜੀਂ। ਜੱਟੀ ਨੂੰ ਮਾਇਆ ਦਾ ਹੰਕਾਰ ਆ। ਕਮਲਗੀ, ਇਹ ਤਾਂ ਕੌਰੂ ਵਰਗੀਆਂ ਨਾਲ ਨਹੀਂ ਗਈ। ਤੂੰ ਕਿਹਦੇ ਪਾਣੀ ਆ ਰਿਹਾ? ਨਾਨੀ ਗੁੱਸੇ 'ਚ ਕਹਿ ਰਹੀ ਸੀ। ਫੇਰ ਆਖੂਗੀ, ਮੇਰੀ ਜੰਨ 'ਚ 300 ਸਰਦਾਰ ਗਏ ਸੀ ਊਠਾਂ ਘੋੜੀਆਂ ਤੇ ਰੱਥਾਂ ਤੇ ਚੜ੍ਹ ਕੇ। ਢੰਡ ਸਾਰੰਗੀ ਵਾਲੇ, ਗਮੈਂਤਰੀ, ਕਵੀਸ਼ਰ, ਨਕਲੀਏ, ਮੁਜਰਾ ਕਰਨ ਵਾਲੀਆਂ ਰੰਡੀਆਂ, ਸਰਦਾਰਾਂ ਦੇ ਨੌਕਰ ਤੇ ਕੁੱਤੇ ਵੀ। 500 ਆਦਮੀ ਤੇ 700 ਪਸ਼ੂ। ਜੰਜ ਪੰਜਵੇਂ ਦਿਨ ਵਿਦਾ ਕੀਤੀ, ਸਭ ਨੂੰ ਗਲਾਸ ਦਿੱਤਾ ਇੱਕ ਇੱਕ ਚਾਂਦੀ ਦਾ, ਲਾਗੀਆਂ ਨੂੰ ਗਾਂ ਦਿੱਤੀ ਇੱਕ ਇੱਕ। 51 ਤਿਉਰ, 31 ਦੁਸ਼ਾਲੇ, 21 ਗਰਮ ਚਾਦਰਾਂ, 100 ਭਾਂਡੇ, ਅੱਧੇ ਚਾਂਦੀ ਦੇ ਅੱਧੇ ਪਿੱਤਲ ਦੇ, 12 ਨਮਾਰੀ ਪਲੰਘ, ਹਿਸਾਰੀ ਬਲਦਾਂ ਦੀ ਜੋੜੀ, ਇੱਕ ਊਠ, ਇੱਕ ਘੋੜੀ ਤੇ ਇੱਕ ਪੰਜ ਕਲਿਆਣੀ ਮੈਂਸ। ਮੇਰੇ ਦਾਜ ਦੀਆਂ ਇਲਾਕੇ 'ਚ ਧੂਮਾਂ ਪੈ ਗਈਆਂ ਸੀ। ਲੋਕ ਹੁਣ ਤਾਈਂ ਗੱਲਾਂ ਕਰਦੇ ਨੇ, ਕਰਤਾ ਵਿਆਹ ਵੱਡੇ ਭਜਨੀਕੀਆਂ ਨੇ। ਅਖੇ ਅਸੀਂ ਸਿੰਘ ਸਭੀਏ ਹੁੰਨੇ ਆ। ਤੀਜੇ ਦਿਨ ਮੋੜਤੀ ਬਰਾਤ, ਨਾ ਕਵੀਸ਼ਰ, ਨਾ ਨਕਲੀਏ, ਨਾ ਰੰਡੀਆਂ ਦਾ ਮੁਜਰਾ। ਮੇਰੀਆਂ ਤਾਂ ਦਿਲ ਦੀਆਂ ਦਿਲ 'ਚ ਰਹਿ ਗਈਆਂ। ਮੈਂ ਤਾਂ ਫਿਰ ਵਿਆਹੂੰਗੀ ਮੁੰਡੇ ਨੂੰ ਕਿਸੇ ਚੰਗੀ ਜਿਹੀ ਥਾਂ। ਨਾਨੀ ਨੂੰ ਸੁਣ ਸੁਣ ਗੁੱਸਾ ਆ ਰਿਹਾ ਸੀ। ਮੈਂ ਬਥੇਰਾ ਪਿੱਟੀ ਤੇਰੇ ਬਾਪੂ ਜੀ ਨੂੰ, ਬਹੁਤ ਵੱਡੇ ਸਰਦਾਰਾਂ ਨਾਲ ਮੱਥਾ ਲਾ ਕੇ ਔਖਾ ਹੋਵੇਂਗਾ ਆਪਾਂ। ਉਸਨੇ ਮੇਰੀ ਇੱਕ ਨਾ ਮੰਨੀ। ਅਖੇ ਮੁੰਡੇ ਵਾਲਿਆਂ ਨੇ ਆਪ ਮੂੰਹ ਪਾੜ ਕੇ ਰਿਸ਼ਤਾ ਮੰਗਿਆ, ਮੋੜਨਾ ਨਹੀਂ ਚਾਹੀਦਾ। ਮੈਂ ਤਾਂ ਜਵਾਬ ਦੇਤਾ ਸੀ ਦੋ ਵਾਰੀ, ਪਰ ਧੀਏ ਸੰਜੋਗ ਜ਼ੋਰਾਵਰ ਸੀ ਤੇਰੇ, ਘੜੀਸ ਕੇ ਲੈ ਗਏ, ਲਿਖੀਆਂ ਨੂੰ ਕੌਣ ਮੇਟੇ, ਹੁਣ ਰੋ ਰੋ ਕੇ ਕੀ ਬਣਦਾ ਧੀਏ। ਮਾਂ ਵੀ ਭਰੀ ਪਈ ਸੀ। ਨਾਨੀ ਨੂੰ ਕਹਿੰਦੀ, ਗੱਲ ਗੱਲ ਤੇ ਪੀਤੀ ਦਾ ਮਿਹਣਾ ਦਿੰਦੀ, ਆਖੂਗੀ ਖਬਰੇ ਕਿਹਦਾ, ਗੁਰਪ੍ਰਤਾਪ ਨਾਲ ਤਾਂ ਇਹਦਾ ਮੁੰਡਾ ਹੀ ਨਹੀਂ ਮਿਲਦਾ। ਅਸੀਂ ਲੋਕਾਂ ਦੀ ਝੂਠ ਨੂੰ ਫੂਕਣਾ।
ਸਾਡਾ ਜਮੀ ਸਿੱਧਰਾ। ਔਖੇ ਤੇਰੇ ਨੂੰ ਕੀਰਤਨ ਬੜਾ ਸੋਹਣਾ ਕਰਦੀ ਆ ਬੀਜੀ। ਪਾਠ ਇਉਂ ਕਰਦੀ ਜਿਵੇਂ ਮੂੰਹੋਂ ਮੋਤੀ ਕਿਰਦੇ ਹੋਣ। ਐਂ ਨਹੀਂ ਪਤਾ ਪਾਠ ਦੇ ਬਹਾਨੇ ਲੋਕਾਂ ਨਾਲ ਅੱਖ ਮਟੱਕੇ ਲਾਉਂਦੀ ਰਹੀ ਆ। ਸਾਡਾ ਕਮਲਾ ਵੀ ਕੀਰਤਨ ਸੁਣ ਕੇ ਮੋਹਿਤ ਹੋ ਗਿਆ। 100 ਗੱਲਾਂ ਵੇਖਣ ਵਾਲੀਆਂ ਹੁੰਦੀਆਂ ਰਿਸ਼ਤਾ ਲੈਣ ਤੋਂ ਪਹਿਲਾਂ, ਪਰ ਸਾਡੀ ਮੱਤ ਮਾਰੀ ਗਈ ਜੋ ਆਹ ਕਰਤੀ। ਮਾਂ ਨੇ ਭੇਜਤਾ ਸੁਨੇਹਾ, ਮੁੰਡਾ ਸਤਮਾਹਾ ਜੰਮ ਪਿਆ। ਕੁੜੀ ਨੂੰ ਪਾਣੀ ਝਾਰਾ ਹੋ ਗਿਆ ਸੀ, ਗਰਮ ਦਵਾਈਆਂ ਖਾਧੀਆਂ ਗਈਆਂ। ਕਿਸੇ ਦੀ ਜੂਠ ਸਾਡੇ ਸਿਰ ਤੇ ਮੜਤੀ। ਆ ਜਾਂਦੀ ਆ ਤੀਜੇ ਦਿਨ ਮੂੰਹ ਚੱਕ ਕੇ, ਕੋਈ ਸੱਦੇ ਨਾ ਬੁਲਾਵੇ। ਆਖੂਗੀ ਉਸ ਪੁੱਠੀ ਖੋਪੜੀ ਵਾਲੇ ਨੂੰ, ਇਹੋ ਜਿਹੀ ਦੇ 100 ਮਾਰੋ ਛਿੱਤਰ, ਵਿਆਹ ਹੋਰ ਕਰਵਾ ਲੈ। ਵੀ ਫਿਰਦੇ ਆ ਚੰਗੇ ਚੰਗੇ ਘਰਾਂ ਦੇ ਰਿਸ਼ਤੇ ਕਰਨ ਨੂੰ, ਨਾਲੇ ਦੇਣਗੇ 5 ਗੁਣਾ। ਦੋ ਦੋ ਵਿਆਹ ਤਾਂ ਆਮ ਸਰਦਾਰਾਂ ਦੇ ਹੁੰਦੇ ਆ, ਆਪੇ ਮਾਂਜੂ ਭਾਂਡੇ ਸੌਕਾਂ ਦੇ ਸਾਰੀ ਉਮਰ। ਮਾਂ ਨੇ ਦਾਦੀ ਦੀ ਸਾਰੀ ਗੱਲ ਕਹਿ ਸੁਣਾਈ। ਲੈਣ ਦੇਣ ਦੀ ਅੱਗ ਲੱਗੀ ਆ ਬਹੇਲ ਨੂੰ, ਰੱਬ ਤੋਂ ਡਰ ਕੇ ਗੱਲ ਕਰ ਆਪਣੇ। ਪੁੱਤ ਬਲਦੀ ਅੱਗ 'ਚ ਗਿਆ ਵਿਆਹ, ਉਹਦੀ ਜਾਨ ਦੀ ਸੁੱਖ ਮੰਗ, ਕਾਹਨੂੰ ਬੇਗਾਨੀ ਧੀ ਨੂੰ ਏਡੇ ਏਡੇ ਪੱਥਰ ਤੋਲਦੀ ਏ। ਨਾ ਰੋ ਮੇਰੀ ਧੀ ਰਾਣੀ ਧੀ, ਰੱਬ ਨੂੰ ਤਾਂ ਸੱਚ ਝੂਠ ਦਾ ਪਤਾ ਹੀ ਐ, ਉਹਦੀ ਨਿਗਾਹ ਸਿੱਧੀ ਚਾਹੀਦੀ ਐ। ਤੂੰ ਗੁਰਪ੍ਰਤਾਪ ਸਿਉਂ ਦੀ ਸੁੱਖ ਮੰਗਿਆ ਕਰ ਕਲਗੀਆਂ ਵਾਲੇ ਤੋਂ, ਉਹ ਬਹੁਤ ਸਿਆਣਾ, ਉਸ ਨੂੰ ਸਾਰੀਆਂ ਗੱਲਾਂ ਦਾ ਚਾਨਣਾ। ਤੇਰੀ ਸੱਸ ਤਾਂ ਕੁੱਤੀ ਆ, ਭੌਂਕਦੀ ਆ, ਭੌਂਕੀ ਜਾਣ ਦੇ। ਤੂੰ ਕਾਹਨੂੰ ਅੱਖਾਂ ਗਾਲਦੀ ਆਂ ਰੋ ਰੋ ਕੇ? ਐਂ ਤਾਂ ਤੂੰ ਅੰਨ੍ਹੀ ਹੋ ਜਾਏਂਗੀ। ਗੁਰਪ੍ਰਤਾਪ ਲੜਾਈ ਚੋਂ ਸੁੱਖ ਸਾਂਦ ਨਾਲ ਮੁੜ ਆਵੇ, ਇਹੋ ਅਰਦਾਸ ਕਰਿਆ ਕਰ। ਮੈਂ ਵਿਹੜੇ 'ਚ ਇੱਕ ਪਾਸੇ ਪਈ ਬਰੇਤੀ 'ਚ ਬਹਿ ਕੇ ਖੇਡ ਰਿਹਾ ਸਾਂ। ਬੂਟ ਬਰੇਤੀ ਨਾਲ ਭਰ ਜਾਂਦੇ ਹਨ। ਮੈਂ ਲਾਹ ਕੇ ਇੱਕ ਪਾਸੇ ਰੱਖ ਦਿੰਦਾ ਹਾਂ। ਨਿੱਘੇ ਨਿੱਘੇ ਪੈਰ ਤੇ ਠੰਡੀ ਠੰਡੀ ਬਰੇਤੀ। ਮੈਂ ਆਪਣੇ ਪੈਰ ਦੁਆਲੇ ਬਰੇਤੀ ਨੂੰ ਥਾਪੜ ਕੇ ਇੱਕ ਘਰ ਬਣਾਉਂਦਾ ਹਾਂ ਤੇ ਫਿਰ ਆਪਣੇ ਪੈਰ ਬਾਹਰ ਖਿੱਚ ਲੈਂਦਾ ਹਾਂ। ਉੱਥੇ ਇੱਕ ਘਰ ਬਣ ਜਾਂਦਾ ਬਰੇਤੀ ਦਾ। ਵੇ ਪਵਿੱਤਰ ਸਿਆਂ, ਕੀ ਕਰੀ ਜਾਨਾ ਕਮਲਿਆ? ਨੀ ਬੰਸੋ, ਆਈਂ ਬਾਹਰ, ਵੇਖ ਤੇਰੇ ਲਾਡਲੇ ਨੇ ਕੱਪੜਿਆਂ ਦਾ ਕਿਵੇਂ ਸੱਤਿਆਨਾਸ਼ ਕੀਤਾ। ਮਾਂ ਨੇ ਮੇਰੀ ਹਾਲਾਤ ਵੇਖ ਮਾਸੀ ਨੂੰ ਆਵਾਜ਼ ਮਾਰੀ। ਮਾਂ ਦੇ ਬੋਲ ਸੁਣ ਕੇ ਮਾਸੀ ਬਾਹਰ ਆਉਂਦੀ ਆ। ਮਾਸੀ ਦੇ ਮੇਰੇ ਕੋਲੇ ਆਉਣ ਤੋਂ ਪਹਿਲਾਂ ਹੀ ਮਾਂ ਮੈਨੂੰ ਬਾਹੋਂ ਫੜ ਘੜੀਸ ਲੈਂਦੀ ਆ। ਮੇਰੇ ਆਪਣੇ ਹੀ ਪੈਰਾਂ ਨਾਲ ਮੇਰਾ ਬਣਾਇਆ ਘਰ ਢਹਿ ਜਾਂਦਾ ਤੇ ਮੈਂ ਰੋਣ ਲੱਗ ਜਾਂਦਾ। ਮਾਸੀ ਮੈਨੂੰ ਭੱਜ ਕੇ ਮਾਂ ਕੋਲੋਂ ਖੋਹ ਲੈਂਦੀ ਆ ਤੇ ਮੇਰੇ ਕੱਪੜਿਆਂ ਤੋਂ ਬਰੇਤੀ ਝਾੜ ਕੇ ਮੈਨੂੰ ਗੋਦੀ ਚੁੱਕ ਲੈਂਦੀ ਆ। ਮੇਰੀ ਮਾਂ ਨੂੰ ਗੁੱਸੇ ਨਾਲ ਕਹਿੰਦੀ ਆ, ਜੱਸੀ, ਜਦੋਂ ਤੈਨੂੰ ਹੀ ਇਹ ਹੱਸਦਾ ਖੇਡਦਾ ਚੰਗਾ ਨਹੀਂ ਲੱਗਦਾ ਤਾਂ ਤੇਰੀ ਸੱਸ ਨੂੰ ਕਿਵੇਂ ਲੱਗੂ? ਬਰੇਤੀ ਹੀ ਲੱਗੀ ਸੀ ਨਾ, ਲੈ ਸਾਰੀ ਝੜ ਗਈ, ਐਵੇਂ ਰੁਆ ਕੇ ਰੱਖਤਾ ਨਿਆਣਾ। ਹੈਂ ਜੱਸਗੇ, ਤੂੰ ਸਾਡੇ ਪਿੱਤੇ ਨੂੰ ਕਿਉਂ ਮਾਰਿਆ? ਮਾਸੀ ਪੋਲਾ ਜਿਹਾ ਧੱਫਾ ਮਾਂ ਨੂੰ ਮਾਰਦੀ ਹੈ ਤੇ ਮੈਂ ਫਿਰ ਰੋਂਦਾ ਰੋਂਦਾ ਚੁੱਪ ਕਰ ਜਾਂਦਾ ਤੇ ਮਾਸੀ ਮੈਨੂੰ ਬਾਹਾਂ 'ਚ ਬੜਕਾਉਂਦੀ ਬੜਕਾਉਂਦੀ ਰਸੋਈ 'ਚ ਲੈ ਜਾਂਦੀ ਆ ਤੇ ਦੁੱਧ ਪਿਲਾਉਣ ਲਈ।
ਦੂਜਾ ਸੰਸਾਰ ਯੁੱਧ। ਖੂਨੀ ਜੰਗ ਦਾ ਭੁੱਖਾ ਦੈਂਤ ਲਗਾਤਾਰ 6 ਸਾਲ ਤੱਕ ਸੰਸਾਰ ਦੀ ਜਵਾਨੀ ਦਾ ਰੱਜਵਾਂ ਖੂਨ ਪੀਂਦਾ ਰਿਹਾ। ਅਖੀਰ ਅਮਰੀਕਾ ਉਸ ਦੀ ਭਿਆਨਕ ਖੂਨੀ ਭੁੱਖ ਨੂੰ ਸੰਤੁਸ਼ਟ ਕਰਨ ਦਾ ਅਜੀਬ ਤਰੀਕਾ ਵਰਤਦਾ। ਇੱਕੋ ਵਾਰ ਜਾਪਾਨ ਦੇ ਘੁੱਗ ਵਸਦੇ ਲੱਖਾਂ ਦੀ ਆਬਾਦੀ ਵਾਲੇ ਦੋ ਸ਼ਹਿਰਾਂ ਹੀਰੋਸ਼ੀਮਾ ਤੇ ਨਾਗਾਸਾਕੀ ਦੀਆਂ ਦੋ ਬੁਰਕੀਆਂ ਬਣਾ ਕੇ ਜੰਗੀ ਦੈਂਤ ਦੇ ਸੰਘ 'ਚ ਮਾਰਦਾ। ਬਸ ਫੇਰ ਕੀ ਸੀ, ਜੰਗੀ ਦੈਂਤ ਹੱਸਦਾ-ਹੱਸਦਾ ਵੱਡੇ-ਵੱਡੇ ਦੋ ਡਕਾਰ ਮਾਰ ਕੇ ਕੁੰਭਕਰਨੀ ਨੀਂਦ ਸੌਂ ਜਾਂਦਾ। ਇੰਨਾ ਵਿਨਾਸ਼ ਸ਼ਾਇਦ ਕਦੇ ਕਿਸੇ ਨੇ ਨਾ ਵੇਖਿਆ ਨਾ ਸੁਣਿਆ। ਸੰਸਾਰ ਦੇ ਲੱਖਾਂ ਲੋਕਾਂ ਨੂੰ ਇਹ ਦੈਂਤ ਨਿਗਲ ਗਿਆ। ਮੇਰੇ ਪਿਤਾ ਜੀ ਸੱਜੀ ਲੱਤ ਤੋਂ ਲੰਗ ਮਾਰਦੇ ਆਪਣੀ ਜਵਾਨੀ ਦਾ ਕੁਝ ਲਹੂ ਜੰਗੀ ਦੈਂਤ ਦੀ ਭੁੱਖ ਮਿਟਾਉਣ ਲਈ ਚੜ੍ਹਾ ਕੇ ਮੁੜੇ ਹਨ। ਗੈਲੀ ਵਰਗੇ ਸਰੀਰ 'ਚ ਸਦੀਵੀ ਚਿੱਬ ਪਵਾ ਕੇ ਮੁੜੇ ਹਨ। ਉਮਰ ਦਾ ਬਾਕੀ ਸਫ਼ਰ ਨਵੇਂ ਸਿਰੇ ਤੋਂ ਸ਼ੁਰੂ ਕਰਨ ਲਈ ਮਿਲਟਰੀ ਮੈਡੀਕਲ ਬੋਰਡ ਵੱਲੋਂ ਸਿਫਾਰਸ਼ ਕੀਤੀ ਕਪਤਾਨੀ ਪੈਨਸ਼ਨ ਲੈ ਕੇ ਘਰ ਆ ਗਏ ਹਨ। ਉਹਨਾਂ ਦੀ ਟੰਗ ਟੁੱਟਣ ਨਾਲ ਦਾਦੀ ਦੇ ਹੰਕਾਰ ਦੀ ਟੰਗ ਟੁੱਟ ਗਈ। ਪੁੱਤ ਨੂੰ ਨਵੇਂ ਸਿਰੇ ਤੋਂ ਵਿਆਹੁਣ ਦੇ ਸੁਪਨਿਆਂ ਦੀ ਟੰਗ ਟੁੱਟ ਗਈ। ਪਿਤਾ ਜੀ ਨੂੰ ਭਾਵੇਂ ਜ਼ਿੰਦਗੀ ਦੇ ਨਵੇਂ ਅਰਥ ਲੱਭਣ ਦੀ ਸਮੱਸਿਆ ਹੈ, ਪਰ ਮੇਰੀ ਮਾਂ ਦੀ ਅਰਥਹੀਣ ਦਿਖਾਈ ਦੇਣ ਵਾਲੀ ਜ਼ਿੰਦਗੀ ਨੂੰ ਅਰਥ ਲੱਭ ਪਏ। ਅਰਥਹੀਣ ਜ਼ਿੰਦਗੀ ਅਰਥ ਭਰਪੂਰ ਬਣ ਗਈ। ਉਸ ਉੱਪਰ ਦਾਦੀ ਵੱਲੋਂ ਲਾਈਆਂ ਤੁਹਮਤਾਂ ਅਰਥਹੀਣ ਜਾਪਣ ਲੱਗ ਪਈਆਂ। ਜ਼ਿੰਦਗੀ ਦੀ 6 ਸਾਲ ਲੰਬੀ ਮੱਸਿਆ ਇੱਕਦਮ ਪੂਰਨਮਾਸ਼ੀ 'ਚ ਬਦਲ ਗਈ। ਹੁਣ ਫਿਰ ਸਾਰੀਆਂ ਕੰਮ ਵਾਲੀਆਂ ਕੰਮ ਕਰਨ ਆਉਂਦੀਆਂ। ਮਾਂ ਨੂੰ ਸੁੱਖ ਦਾ ਸਾਹ ਆਇਆ। ਹੱਥਾਂ ਦੀਆਂ ਕਾਲੀਆਂ ਲਕੀਰਾਂ ਮਿਟ ਗਈਆਂ, ਨਹੁੰਆਂ ਵਿੱਚੋਂ ਕਾਲਖ ਨਿਕਲ ਗਈ। ਹੱਥ ਫਿਰ ਰੇਸ਼ਮ ਵਰਗੇ ਕੂਲੇ ਹੋ ਗਏ। ਸਹੁਰੇ ਘਰ ਨੇ ਉਸ ਦੀ ਹੋਂਦ ਨੂੰ ਮਾਨਤਾ ਪ੍ਰਦਾਨ ਕਰ ਦਿੱਤੀ। ਉਸ ਦੀ ਹੋਂਦ ਨੂੰ ਸਵੀਕਾਰ ਕਰ ਲਿਆ। ਲੋੜੀਂਦਾ ਸਤਿਕਾਰ ਮਿਲ ਗਿਆ ਤੇ ਸਹੁਰਾ ਘਰ ਉਸ ਨੂੰ ਆਪਣਾ ਘਰ ਜਾਪਣ ਲੱਗਾ। ਹੁਣ ਉਹ ਪ੍ਰਾਹੁਣਿਆਂ ਵਾਂਗ ਆਪਣੇ ਮਾਪਿਆਂ ਤੋਂ ਭੈਣ ਭਰਾਵਾਂ ਨੂੰ ਮਿਲਣ ਆਈ। ਚਿਹਰੇ ਤੇ ਗੁਲਾਬ ਖਿੜੇ ਸਨ। ਨਿੱਕੀ ਨਿੱਕੀ ਗੱਲ ਤੇ ਹਾਸੀਆਂ ਦੀਆਂ ਫੁੱਲਝੜੀਆਂ ਛੁੱਟਦੀਆਂ। ਉਹ ਬਹੁਤ ਖੁਸ਼ ਹੈ। ਉਸ ਦੇ ਪੇਟ 'ਚ ਦੂਸਰਾ ਬੱਚਾ ਹੈ। ਇੱਕ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਮਾਸੀ ਮੈਨੂੰ ਜਗਾ ਕੇ ਦੱਸਦੀ ਆ, ਪਿੱਤੀ ਤੇਰਾ ਵੀਰਾ ਆਇਆ, ਨਿੱਕਾ ਜਿਹਾ, ਤੂੰ ਪਿਆਰ ਕਰੇਂਗਾ ਉਸਨੂੰ? ਮੈਂ ਭੱਜ ਕੇ ਮਾਂ ਕੋਲ ਜਾਂਦਾ ਹਾਂ। ਮਾਂ ਦੀ ਵੱਖੀ ਨਾਲ ਨਿੱਕਾ ਜਿਹਾ ਬਾਵਾ ਪਿਆ, ਪੂਰੇ ਰੇਸ਼ਮੀ ਵਾਲ, ਨਿੱਕੇ ਨਿੱਕੇ ਗੁਲਾਬੀ ਹੱਥ ਪੈਰ। ਮੈਂ ਚੁੱਕਣਾ ਚਾਹੁੰਦਾ ਹਾਂ, ਮਾਂ ਰੋਕ ਲੈਂਦੀ ਹੈ। ਨਹੀਂ ਪਿੱਤੇ ਰਾਣੇ, ਅਜੇ ਨਹੀਂ, ਅਜੇ ਨਿਆਣਾ, 5-7 ਦਿਨ ਠਹਿਰ ਕੇ ਚੱਕ ਲਈਂ। ਹੁਣ ਇਹੋ ਹੀ ਦੇਖ ਲੈ ਪਏ ਪਏ ਨੂੰ। ਮਾਂ ਦੇ ਬੋਲਾਂ 'ਚ ਅੰਤਾਂ ਦਾ ਪਿਆਰ ਹੈ, ਮੋਹ ਹੈ, ਮਿਠਾਸ ਹੈ, ਕੋਮਲਤਾ ਹੈ। ਮੈਂ ਮੰਜੇ ਦੀ ਬਾਹੀ ਉੱਪਰ ਬਾਵੇ ਕੋਲ ਹੀ ਬੈਠ ਜਾਂਦਾ ਹਾਂ। ਮੈਨੂੰ ਬਹੁਤ ਖੁਸ਼ੀ ਅਨੁਭਵ ਹੋ ਰਹੀ ਹੈ। ਮਿੱਠਾ ਮਿੱਠਾ ਚਾਅ ਮੇਰੇ ਅੰਦਰ ਭਰ ਜਾਂਦਾ। ਮਨ ਵਿੱਚ ਵਿਚਾਰਾਂ ਦੀਆਂ ਕੁੱਤ ਕਤਾੜੀਆਂ ਹੁੰਦੀਆਂ ਨੇ। ਬਾਵੇ ਨਾਲ ਖੇਡਿਆ ਕਰੂੰਗਾ, ਝੂਟੇ ਮਾਟੇ ਕਰੂੰਗਾ, ਬਾਵੇ ਦਾ ਘੋੜਾ ਬਣੂੰਗਾ। ਜੇ ਰੁੱਸਿਆ ਕਰੂ ਤਾਂ ਇਉਂ ਥੱਪੜ ਮਾਰਿਆ ਕਰੂੰ ਪੋਲਾ ਜਿਹਾ, ਜਿਵੇਂ ਮਾਸੀ ਮਾਰਦੀ ਹੈ ਪਿਆਰ ਨਾਲ।
ਇੱਕ ਮਹੀਨਾ, 2 ਮਹੀਨੇ, ਜਦੋਂ ਮਾਂ ਬਾਵੇ ਨੂੰ ਲੈ ਕੇ ਸਹੁਰੀ ਜਾਣ ਨੂੰ ਤਿਆਰ ਹੁੰਦੀ ਹੈ ਤਾਂ ਮੈਂ ਵੀ ਬਾਵੇ ਨਾਲ ਜਾਣ ਦੀ ਹਿੰਡ ਕਰਦਾ। ਪਤਾ ਨਹੀਂ ਕਿਉਂ ਮਾਂ ਮੈਨੂੰ ਲਿਜਾਣੋਂ ਝਿਜਕਦੀ ਆ। ਉਹ ਮਾਸੀ ਨੂੰ ਆਖਦੀ ਹੈ ਲਾਰਾ ਲਾ ਕੇ ਮੈਨੂੰ ਕਿਧਰੇ ਟਾਲ ਕੇ ਲੈ ਜਾਵੇ, ਪਰ ਮੈਂ ਆਪਣੀ ਅੜੀ ਨਾਲ ਨਹੀਂ ਛੱਡਦਾ। ਮਾਸੀ ਦੀ ਗੋਦੀ ਨਹੀਂ ਚੜ੍ਹਦਾ। ਆਪਣੀ ਹਿੰਡ ਪੁਗਾਉਣ ਲਈ ਧਰਤੀ ਤੇ ਲਿਟ ਕੇ ਚੀਕਾਂ ਮਾਰਦਾ ਹੈ, ਮੈਂ ਬਾਵੇ ਨੂੰ ਨਹੀਂ ਜਾਣ ਦੇਣਾ, ਮੈਂ ਵੀ ਨਾਲ ਜਾਊਂ। ਆਖਿਰ ਮੇਰੀ ਜਿੱਦ ਪੂਰੀ ਹੋ ਜਾਂਦੀ ਹੈ ਤੇ ਮਾਂ ਮੈਨੂੰ ਵੀ ਆਪਣੇ ਨਾਲ ਲੈ ਜਾਂਦੀ ਹੈ। ਹੁਣ ਤੱਕ ਮੈਂ ਬਹੁਤਾ ਸਮਾਂ ਨਾਨਕੇ ਹੀ ਰਿਹਾ ਹਾਂ। ਕਦੇ ਕਦਾਈ ਮਾਂ ਨਾਲ ਦਾਦਕੇ ਗਿਆ ਹੋਵਾਂਗਾ। ਮੈਨੂੰ ਪਿੰਡ ਦੇ ਬਹੁਤ ਘੱਟ ਲੋਕਾਂ ਨੇ ਦੇਖਿਆ ਹੈ। ਮਾਂ ਬਹੁਤੇ ਰੁਝੇਵਿਆਂ ਕਰਕੇ ਜਾਂ ਕਿਸੇ ਹੋਰ ਕਾਰਨਾਂ ਕਰਕੇ ਮੈਨੂੰ ਮਾਸੀ ਕੋਲੇ ਹੀ ਛੱਡ ਜਾਇਆ ਕਰਦੀ ਸੀ। ਮੈਂ ਪਹਿਲਾਂ ਕਦੇ ਉਸ ਨਾਲ ਜਾਣ ਦੀ ਜਿੱਦ ਨਹੀਂ ਕੀਤੀ। ਹੁਣ ਬਾਵੇ ਨਾਲ ਪਿੰਡ ਜਾਣ ਦਾ ਬਹੁਤ ਚਾਅ ਵਾ। ਬਾਵੇ ਨਾਲ ਖੇਡਣ ਦਾ ਉਸ ਨਾਲੋਂ ਵੀ ਬਹੁਤਾ ਚਾਅ। ਦਾਦੀ ਨੇ ਬੜੇ ਪਿਆਰ ਨਾਲ ਮੈਨੂੰ ਆਪਣੀ ਬੁੱਕਲ 'ਚ ਬਿਠਾਇਆ, ਮੇਰੀ ਪਿੱਠ ਤੇ ਨਿੱਘ ਭਰਿਆ ਹੱਥ ਫੇਰਿਆ, ਮੇਰਾ ਮੂੰਹ ਮੱਥਾ ਚੁੰਮਿਆ। ਇਹ ਗੱਲ ਉਸਨੇ ਕਈ ਵਾਰ ਆਖੀ। ਮੇਰੇ ਪਿੱਤੀ ਦਾ ਨੱਕ ਤੇ ਅੱਖਾਂ ਤਾਂ ਜਮਾਂ ਹੀ ਗੁਰਪ੍ਰਤਾਪ ਸਿਉਂ ਵਰਗੀਆਂ। ਤੁਰਨ ਲੱਗਿਆਂ ਉਵੇਂ ਜਿਵੇਂ ਪਿਓ ਵਾਂਗੂ ਮੋਢੇ ਮਾਰਦਾ। ਮੇਰਾ ਨਿੱਕਾ ਜਿਹਾ ਗੁਰਪ੍ਰਤਾਪ। ਤੇ ਉਸਨੇ ਮੈਨੂੰ ਕਈ ਵਾਰ ਘੁੱਟ ਕੇ ਛਾਤੀ ਨਾਲ ਲਾਇਆ। ਮੈਨੂੰ ਦਾਦੀ ਬਾਰੇ ਨਾਨੀ ਕੋਲ ਕੀਤੀਆਂ ਮਾਂ ਦੀਆਂ ਗੱਲਾਂ ਯਾਦ ਆਉਂਦੀਆਂ, ਪਰ ਦਾਦੀ ਦੀਆਂ ਹਰਕਤਾਂ ਅਤੇ ਵਰਤ ਵਿਹਾਰ ਤੋਂ ਮਾਂ ਦੀਆਂ ਰੋ-ਰੋ ਕੀਤੀਆਂ ਗੱਲਾਂ ਦਾ ਕੋਈ ਪਰਛਾਵਾਂ ਦਿਖਾਈ ਨਹੀਂ ਦਿੰਦਾ। ਉਹ ਬੜਾ ਮੋਹ ਕਰਨ ਵਾਲੀ ਸਿਆਣੀ ਬਜ਼ੁਰਗ ਇਸਤਰੀ ਹੈ। ਉਹ ਹਰ ਰੋਜ਼ ਮੈਨੂੰ ਕਿੰਨੀਆਂ ਹੀ ਬਾਤਾਂ ਸੁਣਾਉਂਦੀ ਹੈ। ਉਸ ਦੀ ਗੋਦੀ 'ਚ ਅੰਤਾਂ ਦਾ ਨਿੱਘ ਅਤੇ ਪਿਆਰ ਹੈ। ਬਾਤਾਂ ਸੁਣਦਾ ਸੁਣਦਾ ਮੈਂ ਉਸ ਦੀ ਗੋਦੀ ਵਿੱਚ ਹੀ ਸੌਂ ਜਾਂਦਾ ਹਾਂ। ਰਾਤ ਦੀ ਗੱਲ ਹੋਰ ਆ, ਪਰ ਦਿਨੇ ਘੜੀ-ਘੜੀ ਮੇਰੀਆਂ ਗੱਲਾਂ ਦਾ ਹੁੰਗਾਰਾ ਕੌਣ ਭਰੇ? ਜਦ ਦਾਦੀ ਮੇਰੀਆਂ ਪੋਪਲੀਆਂ ਪਾਪਲੀਆਂ ਗੱਲਾਂ ਦਾ ਜਵਾਬ ਦਿੰਦੀ ਖਿਝ ਜਾਂਦੀ ਹੈ ਤੇ ਮੈਂ ਬਾਵੇ ਨੂੰ ਚੁੱਕ ਲੈਂਦਾ। ਉਹ ਲੱਤਾਂ ਬਾਹਾਂ ਮਾਰਦਾ, ਜਾਂ ਤਾਂ ਪਿਸ਼ਾਬ ਕਰ ਦਿੰਦਾ ਜਾਂ ਰੋਣ ਲੱਗ ਪੈਂਦਾ। ਮੈਨੂੰ ਬੜੀ ਖਿਝ ਚੜ੍ਹਦੀ। ਉਸ ਨਾਲ ਖੇਡਣ ਦਾ ਸਾਰਾ ਚਾਅ ਸਲਾਬਿਆ ਜਾਂਦਾ। ਮਾਸੀ ਦੀ ਘਾਟ ਮਹਿਸੂਸ ਹੁੰਦੀ, ਆਲਾ ਦੁਆਲਾ ਓਪਰਾ ਓਪਰਾ ਜਾਪਣ ਲੱਗ ਪੈਂਦਾ ਤੇ ਮੈਂ ਉਦਾਸ ਹੋ ਜਾਂਦਾ। ਮਾਂ ਮੈਨੂੰ ਚੁੱਪਚਾਪ ਬੈਠਾ ਵੇਖ ਕੇ ਆਖਦੀ, ਪਿੱਤੇ ਰਾਣੇ ਜਾ ਬਾਹਰ ਖੇਡ ਆ ਮੇਰੇ ਲਾਲ, ਦੇਖ ਆਪਣੇ ਚੌਂਤਰੇ ਤੇ ਤੇਰੇ ਵਰਗੇ ਨਿੱਕੇ ਨਿੱਕੇ ਨਿਆਣੇ ਖੇਡੀ ਜਾਂਦੇ ਆ, ਜਾ ਮੇਰਾ ਸ਼ੇਰ ਤੂੰ ਵੀ ਖੇਡ ਆ। ਜੱਕਦਾ ਜੱਕਦਾ ਮੈਂ ਬਾਹਰ ਜਾਨਾ, ਚੌਂਤਰੇ ਤੇ ਖੇਡਦੇ ਨਿਆਣੇ ਮੈਨੂੰ ਦੇਖ ਕੇ ਖੁਸ਼ ਹੋ ਜਾਂਦੇ ਆ। ਅੰਬੂ, ਮੈਗੀ, ਧੂਤਾ, ਰਾਜੀ, ਨੈਬਾ ਬੜੀ ਛੇਤੀ ਮੇਰੇ ਆਲੀ ਬਣ ਗਏ। ਹੁਣ ਮੈਂ ਰੋਜ਼ ਸਾਰਾ ਦਿਨ ਉਹਨਾਂ ਨਾਲ ਹੀ ਖੇਡਦਾ। ਹੁਣ ਮੈਨੂੰ ਮਾਸੀ ਦੀ ਯਾਦ ਨਹੀਂ ਆਉਂਦੀ। ਮੇਰਾ ਜੀ ਚੰਗੀ ਤਰ੍ਹਾਂ ਲੱਗ ਗਿਆ। ਇਸ ਪਿੰਡ ਦੇ ਲੋਕ ਬੜੇ ਅਜੀਬ ਨੇ, ਖਾਮਖਾਹ ਹੀ ਪੁੱਛੀ ਜਾਂਦੇ ਆ, ਤੂੰ ਕਿਹਦਾ ਮੁੰਡਾ, ਕਿਹਦੇ ਆਇਆ ਵਿਆ? ਇੱਕ ਨੂੰ ਦੱਸਿਆ, ਦੋ ਨੂੰ ਦੱਸਿਆ, ਸਾਰਾ ਪਿੰਡ ਹੀ ਪੁੱਛੀ ਜਾਂਦਾ। ਖੇਡਣ ਹੀ ਨਹੀਂ ਦਿੰਦੇ। ਜਣੇ ਖਣੇ ਨਾਲ ਕੌਣ ਮੱਥਾ ਮਾਰੇ? ਬੜੀ ਖਿਝ ਚੜ੍ਹਦੀ। ਤੁਸੀਂ ਕੀ ਲੈਣਾ? ਮੈਂ ਜਿਨ੍ਹਾਂ ਦਾ ਹਾਂ ਉਹਨਾਂ ਦੇ ਆਇਆ ਵਿਆਂ। ਤੁਸੀਂ ਘੜੀ ਮੁੜੀ ਕਾਹਨੂੰ ਪੁੱਛੀ ਜਾਂਦੇ ਹੋ? ਮੈਨੂੰ ਖੇਡਣ ਵੀ ਨਹੀਂ ਦਿੰਦੇ। ਹੁਣ ਮੈਂ ਉਹ ਪੁੱਛਣ ਵਾਲਿਆਂ ਵੱਲ ਧਿਆਨ ਨਹੀਂ ਦਿੰਦਾ, ਆਪਣੇ ਧਿਆਨ ਖੇਡਦਾ ਰਹਿਨਾ ਗਾ।
ਮੇਰੀ ਥਾਂ ਮੇਰੇ ਸਾਥੀ ਦੱਸ ਦਿੰਦੇ ਆ। ਮੈਂ ਕਹਿੰਦਾ ਮੁੰਡਾ ਹਾਂ ਤਾਂ ਕਿਹਦਾ ਆਇਆ ਵਿਆਂ, ਪਰ ਇਹ ਗੱਲ ਮੈਨੂੰ ਬਹੁਤੀ ਚੁੱਭਦੀ ਹੈ। ਪੁੱਛਣ ਵਾਲੇ ਮੇਰੇ ਵੱਲੋਂ ਓਪਰਿਆਂ ਵਾਂਗ ਕਿਉਂ ਝਾਕਦੇ ਹਨ? ਵਾਰ-ਵਾਰ ਮੈਨੂੰ ਕਿਉਂ ਪੁੱਛਦੇ ਹਨ? ਦੂਜੇ ਮੁੰਡਿਆਂ ਨੂੰ ਕਿਉਂ ਨਹੀਂ ਪੁੱਛਦੇ? ਫੇਰ ਉਹ ਸਿਰ ਮਾਰ ਕੇ ਕਿਉਂ ਆਖਦੇ ਹਨ, ਅੱਛਾ ਅੱਛਾ ਸਮਝ ਗਏ, ਤੇ ਕਿਉਂ ਹੋਰੂ ਹੋਰੂ ਝਾਕਦੇ ਅੱਗੇ ਤੁਰ ਜਾਂਦੇ ਆ? ਹਾਣੀਆਂ ਨਾਲ ਖੇਡਣ ਦਾ ਆਪਣਾ ਹੀ ਆਨੰਦ ਹੁੰਦਾ। ਛੇਤੀ ਹੀ ਮੈਂ ਲੋਕਾਂ ਦੀਆਂ ਪੁੱਛਾਂ ਨੂੰ ਭੁੱਲ ਕੇ ਖੇਡ ਵਿੱਚ ਮਗਨ ਹੋ ਜਾਂਦਾ। ਪਰ ਇੱਕ ਦਿਨ ਮੇਰਾ ਹਾਣੀ ਅੱਬੂ ਅੰਮ੍ਰਿਤ ਭੋਲਾ ਜਿਹਾ ਮੂੰਹ ਬਣਾ ਕੇ ਪੁੱਛਦਾ, ਪਿੱਤੇ ਤੂੰ ਕਿਹਦਾ ਮੁੰਡਾ? ਮੈਂ ਝੱਟ ਜਵਾਬ ਦੇ ਦਿੰਦਾ, ਗੁਰਪ੍ਰਤਾਪ ਸਿੰਘ ਦਾ। ਅੱਬੂ ਬੇਧਿਆਨੀ 'ਚ ਇੱਧਰ ਉੱਧਰ ਸਿਰ ਮਾਰਦਾ ਮੇਰੇ ਵੱਲ ਹੋਰੂ ਹੋਰੂ ਝਾਕਦਾ ਰਹਿੰਦਾ। ਕਾਹਨੂੰ ਗੁਰਪ੍ਰਤਾਪ ਦਾ ਐਵੇਂ, ਤੂੰ ਕਿਸੇ ਹੋਰ ਦਾ ਮੁੰਡਾ ਹੈ, ਪਤਾ ਨਹੀਂ ਕਿਹਦਾ। ਜਾਪਦਾ ਜਿਵੇਂ ਅੱਬੂ ਨੇ ਮੈਨੂੰ ਗਾਲ ਕੱਢੀ ਹੈ। ਮੈਨੂੰ ਬਹੁਤ ਗੁੱਸਾ ਆਉਂਦਾ। ਮੈਂ ਵੱਟ ਕੇ ਘਸੁੰਨ ਉਸਦੇ ਬੂਥੇ ਤੇ ਜੜ ਦਿੰਨਾ ਤੇ ਧੱਕਾ ਦੇ ਕੇ ਉਸ ਨੂੰ ਚੌਂਤਰੇ ਤੋਂ ਥੱਲੇ ਡੇਗ ਦਿੰਨਾ। ਉਹ ਮਿੱਟੀ ਵਿੱਚ ਦੋ ਤਿੰਨ ਲੋਟਣੀਆਂ ਖਾ ਜਾਂਦਾ। ਸਾਰੇ ਮੁੰਡੇ ਉੱਚੀ ਉੱਚੀ ਹੱਸਦੇ ਹਨ। ਅੱਬੂ ਰੋਂਦਾ ਰੋਂਦਾ ਅੱਖਾਂ ਮਲਦਾ ਮਲਦਾ ਉੱਠ ਕੇ ਆਪਣੀ ਮਾਂ ਨੂੰ ਸੱਦ ਲਿਆਉਂਦਾ। ਉਹ ਹਰਖੀ ਹਰਖੀ ਆ ਕੇ ਮੇਰੇ ਦੁਆਲੇ ਹੋ ਜਾਂਦੀ ਹੈ। ਦੱਸ ਵੇ ਹਰਾਮੀਆ, ਸਾਡੇ ਅੰਮ੍ਰਿਤ ਨੂੰ ਕਿਉਂ ਮਾਰਿਆ? ਤੂੰ ਹੀ ਹੋਵੇਂਗੀ ਹਰਾਮੀ, ਨਾਲੇ ਤੇਰਾ ਅੱਬੂ ਹੋਊ। ਮੈਂ ਪੂਰੀ ਨਿਡਰਤਾ ਨਾਲ ਆਕੜਿਆ ਖੜਾ ਹਾਂ। ਅੱਬੂ ਦੀ ਮਾਂ ਤੋਂ ਪੂਰਾ ਡਰ ਨਹੀਂ ਲੱਗਦਾ। ਉਹ ਮੈਨੂੰ ਮਾਰਨ ਲਈ ਚਪੇੜਾਂ ਉਗਲਦੀ ਹੈ, ਪਰ ਜਦ ਮੈਂ ਅੱਖ ਵੀ ਨਹੀਂ ਝਪਕਦਾ ਤਾਂ ਉਸ ਦੀ ਚਪੇੜ ਹਵਾ ਵਿੱਚੋਂ ਹੀ ਵਾਪਸ ਮੁੜ ਜਾਂਦੀ ਹੈ ਤੇ ਮਾਰਨ ਦੀ ਥਾਂ ਉਹ ਮੇਰੀ ਬਾਂਹ ਫੜ ਕੇ ਘੜੀਸ ਤੁਰਦੀ ਹੈ। ਚੱਲ ਤੇਰੀ ਦਾਦੀ ਕੋਲ ਚੱਲ, ਪਟਾਵਾਂ ਤੇਰੀਆਂ ਬੋਦੀਆਂ, ਦੱਸਾਂ ਤੈਨੂੰ ਬਹੁਤਾ ਬੋਲਣ ਦਾ ਪਤਾ। ਕਿਵੇਂ ਆਕੜਿਆ ਖੜਾ ਮਹਾਂ ਦੇ ਆਟੇ ਵਾਂਗੂ, ਕੋਹੜ ਕਿਰਲਾ ਜਿਹਾ। ਮੈਂ ਇੱਕਦਮ ਉੱਚੀ ਉੱਚੀ ਰੋਣ ਲੱਗ ਜਾਂਦਾ ਹਾਂ। ਉਹ ਮੇਰੀ ਬਾਂਹ ਛੱਡ ਕੇ ਅਮੂ ਦੇ ਧੱਫਾ ਮਾਰਦੀ ਹੋਈ ਆਖਦੀ ਹੈ, ਕਿਸੇ ਨੂੰ ਕੁੱਟ ਵੀ ਆਇਆ ਕਰ ਨਿਕੰਮਿਆ, ਪਿਓ ਵਾਂਗੂ ਮਾਰ ਖਾ ਕੇ ਆ ਜਾਨਾ ਰੋਜ਼ ਬੁੜਕਦਾ ਬੁਕਦਾ। ਤੇ ਉਹ ਉਸ ਨੂੰ ਘੜੀਸ ਕੇ ਨਾਲ ਲੈ ਜਾਂਦੀ ਹੈ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।